ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ। ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ, ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਜਿਹੜੀ ਤਰਨਤਾਰਨ ਤੋਂ ਦੂਰੀ ਹੈ ਲਗਭਗ ਕੋਈ 6 ਕਿਲੋਮੀਟਰ ਦੀ ਆ। ਤੇ ਜਿਹੜਾ ਬਠਿੰਡੇ ਤੋਂ ਹਾਈਵੇ ਆਉਂਦਾ ਅੰਮ੍ਰਿਤਸਰ ਨੂੰ, ਇਹ ਤੋਂ 3 ਕਿਲੋਮੀਟਰ ਹਾਈਵੇ ਤੋਂ ਸਾਈਡ ਤੇ ਪਿੰਡ ਰਹਿ ਜਾਂਦਾ ਵਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਵੈੜ, ਉਹ ਆਪਦਾ ਪ੍ਰੋਪਰ ਐਡਰੈਸ ਦੀ ਲੈ ਕੇ ਜਾਣਕਾਰੀ ਸਾਈ ਬਿਆਨਾ ਕਰਕੇ ਆਪਦੀ 2 ਟਾਈਮ 3 ਟਾਈਮ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰ ਸਕਦਾ। ਤੇ ਮੇਰੀ ਹਰ ਵਾਰ ਦੀ ਤਰ੍ਹਾਂ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਹੈ ਵੀ ਕਦੇ ਵੀ ਪਸ਼ੂ ਦੀ ਖਰੀਦਦਾਰੀ ਕਰਦੇ ਜੇ ਇੱਕ ਟਾਈਮ ਦੋ ਟਾਈਮ ਤਸੱਲੀ ਜ਼ਰੂਰ ਖੁਦ ਆਪ ਕਰ ਲਿਆ ਕਰੋ, ਫਿਰ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਦੋਸਤੋ, ਆਪਾਂ ਨਾ ਤੁਹਾਡੇ ਲਈ ਤੋਕੜ ਤੋਕੜੀ ਮੰਨ ਸਕਦੇ ਨੂੰ 1.5-2 ਮਹੀਨੇ ਦੀ ਸੂਈ ਨੂੰ ਹੋ ਗਿਆ ਨੂੰ, ਤੇ ਜਿਹੜਾ 9-10 ਲੀਟਰ ਉਹ ਦੁੱਧ ਹਾਜ਼ਰ ਆ। ਤੇ ਇਹ ਕਿਸੇ ਵੀਰ ਨਾਲ ਆਪਾਂ ਵੀਡੀਓ ਇਹਦੀ ਪਾਈ ਸੀ ਤੇ ਕਿਸੇ ਵੀਰ ਨਾਲ ਇਹਦਾ ਸੌਦਾ ਵੀ ਹੋਇਆ ਸੀ ਤੇ ਉਹਨਾਂ 1000 ਰੁਪਈਆ ਸਾਈ ਪਾਈ ਸੀ ਆਪਾਂ ਨੂੰ। ਹੋ ਸਕਦਾ ਵੀ ਉਹਨਾਂ ਕੋਲ ਪੈਸੇ ਹੀ ਨਹੀਂ ਬਣੇ ਜਾਂ ਕੋਈ ਮੁੜ ਕੇ ਉਹਨਾਂ ਫੋਨ ਨਹੀਂ ਚੱਕਿਆ ਹੈਗਾ, ਤੇ ਇਹ ਤਾਂ ਕਰਕੇ ਆਪਾਂ ਵੀਡੀਓ ਦੁਬਾਰਾ ਪਾਉਣ ਜਾ ਰਹੇ ਹਾਂ। ਤੇ ਬਿਲਕੁਲ ਆਪਾਂ ਜਾਇਜ਼ ਹੀ ਵੀਰਾਂ ਨੂੰ ਦੇ ਦੇਣੀ ਹੈ। ਆਹ ਖੋਲ ਕੇ ਵਿਖਾਉਂਦੇ ਆਪਾਂ। ਆਹ ਦੇਖੋ ਫੇਸ ਕੁਆਲਿਟੀ, ਆ ਚੈੱਕ ਕਰੋ। ਆ ਦੋਸਤੋ ਦੇਖ ਸਕਦੇ ਜੀ, ਸੀਲ ਸਾਊ ਪੂਰੀ ਆ। ਆ ਵੇਖੋ, ਆ ਥਣਾਂ ਦਾ ਸਾਈਜ਼ ਸੂਜ਼ ਚੈੱਕ ਕਰੋ। ਦੋਸਤੋ, ਇਹ ਬਾਈ ਥੋੜੀ ਜਿਹੀ ਜ਼ਰੂਰ ਰੱਖਦੀ ਆ, ਪਰ ਥਣ ਦਾ ਧਾਰ ਦਾ ਇੱਕ ਵੀ ਨਹੀਂ ਫਰਕ ਹੋਊਗਾ, ਨਾ ਕੋਈ ਭੂਰ, ਨਾ ਕੋਈ ਛੱਟਾ ਵਾ, ਨਾ ਕੋਈ ਥਣ ਘੱਟ ਵੱਧ ਆ। ਬਾਈ ਜ਼ਰੂਰ ਥੋੜੀ ਜਿਹੀ ਰੱਖਦੀ ਆ। ਧਾਰਾਂ ਐ ਬਰਾਬਰ, ਇਹ ਨਹੀਂ ਕਿ ਕੋਈ ਵੀਰ ਦੂਰੋਂ ਨੇੜਿਓਂ ਆਊਗਾ ਤੇ ਕੋਈ ਚਵਾਈ ਚ ਪਾਸ ਨਹੀਂ ਹੋਊਗੀ। ਬਾਕੀ ਜਿਹੜਾ ਦੁੱਧ ਆ ਕੋਈ 9-10 ਲੀਟਰ ਇਹਦੇ ਕੋਲ ਹਾਜ਼ਰ ਆ ਮੌਕੇ ਤੇ। ਆ ਦੇਖ ਸਕਦੇ ਫੇਸ ਕੁਆਲਿਟੀ ਫਿਰ ਤੋਂ ਚੈੱਕ ਕਰ ਲਓ, ਬਿਲਕੁਲ ਨਵੀਂ ਵੈੜ ਆ।
ਦੋਸਤੋ, ਸੀਲ ਸਭ ਪੂਰੀ ਹੈ, ਕੋਈ ਨਹੀਂ ਕਿਸੇ ਤਰ੍ਹਾਂ ਦਾ ਚੱਕਰ ਹੈਗਾ, ਕੋਈ ਛੜ ਮਾਰਨ ਵਾਲੀ। ਆਹ ਦੇਖ ਸਕਦੇ। ਬਾਕੀ 9 ਤੋਂ 10 ਲੀਟਰ ਇਹਦਾ ਹਾਜ਼ਰ ਹੈ ਦੁੱਧ ਤੇ ਬਿਲਕੁਲ ਜਾਇਜ਼ ਹੀ ਵੀਰਾਂ ਵਾਸਤੇ ਰੇਟ ਰੱਖਿਆ। ਦੋਸਤੋ, ਇਹਦਾ ਆਪਾਂ ਮੁੱਲ 20,000 ਰੁਪਈਆ ਪਾਇਆ ਸੀ ਤੇ 1000 ਰੁਪਈਆ ਕਿਸੇ ਵੀਰ ਦੀ ਸਾਈ ਆਈ ਸੀ। ਚਲੋ ਉਹਨਾਂ ਦੇ ਪੈਸੇ ਨਹੀਂ ਬਣੇ ਜਾਂ ਕੋਈ ਵੀ ਗੱਲ ਜਾਂ ਉਹਨਾਂ ਨੂੰ ਕੋਈ ਜਿੱਦਾਂ ਵੀ ਹੋ ਸਕਦਾ ਕਿ ਕੋਈ ਅੜਚਨ ਆਈ ਆ। ਤੇ ਹੁਣ ਆਪਾਂ ਵੀਰਾਂ ਵਾਸਤੇ ਜਿਹੜੀ ਲਾਸਟ ਲੈ ਦੇ ਆ, 18,000 ਰੁਪਈਏ ਦੀ ਦੇ ਦਾਂਗੇ ਵੈੜ ਆਪਾਂ। ਬਾਕੀ ਕੋਈ ਵੀ ਵੀਰ ਮੇਰੀ ਹਰ ਵਾਰ ਦੀ ਤਰ੍ਹਾਂ ਇੱਥੇ ਇੱਕ ਟਾਈਮ, ਦੋ ਟਾਈਮ ਤਸੱਲੀ ਜਿੱਦਾਂ ਮਰਜ਼ੀ ਕਰਕੇ, ਆਪਦੀ ਤਸੱਲੀ ਕਰਕੇ ਫਿਰ ਪਸ਼ੂ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।